ਹਰੇ ਮਟਰ ਲੋ।
ਲਓ ਜੀ, ਪਿੰਡ ਪਹੁੰਚ ਗਏ ਤੇ ਹੁਣ ਮੰਮੀ ਨਾਲ ਚੱਲੇ ਆਂ ਆਪਾਂ ਮੰਮੀ ਕੀ ਸਹੇਲੀ ਕੇ ਸਾਗ ਲੈਣ। ਆਹ ਦੇਖੋ ਸਾਡੀ ਹਵੇਲੀ ਜਿਹੜੀ ਪੁਰਾਣੀ, ਇੱਥੇ ਆਪਣਾ ਗੈਰੇਜ ਹੁੰਦਾ। ਇੱਥੇ ਗੱਡੀ ਲਾਈ ਦੀ ਸੀ ਪਹਿਲਾਂ। ਅਮਰੂਦ ਲੱਗੇ ਹੋ ਆਪਣੇ ਉਹ, ਬਾਅਦ ਚ ਅਮਰੂਦ ਤੋੜ ਕੇ ਖਾਧੇ ਜਾਣਗੇ, ਨਾਲੇ ਮਧੋੜੀਆਂ ਲੜਾਈਆਂ ਜਾਣਗੀਆਂ। ਤੇ ਹੁਣ ਆਪਾਂ ਜਾਣਾ ਆ ਆਂਟੀ ਕੇ। ਹੋਕਾ ਤੁਸੀਂ ਸੁਣ ਲਿਆ ਹੋਣਾ, ਦੇਖਿਆ ਭਾਈ ਨੇ ਕਿੱਦਾਂ ਹੋਕੇ ਲਾਏ। ਇਹ ਬੰਦਾ ਕਾਫੀ ਟਾਈਮ ਦਾ ਇੱਥੇ ਹੁੰਦਾ। ਹਰੀ ਮਿਰਚ, ਕੱਲਾ ਕੱਲਾ ਹੋਕਾ ਨਾ।
ਬਹੁਤ ਚਿਰ ਦਾ।
ਹਰੀ ਮਿਰਚ। ਹਾਂ। ਉਹ ਸ਼ਾਮ ਉੱਥੇ ਤਾਂ ਮੰਡੋਰੀ ਆਜਤਾਂ ਦਾ। ਹਾਂਜੀ, ਹੁਣ ਤੁਸੀਂ ਕੀ ਲੈਣ ਚੱਲੇ ਆ?
ਮੈਂ ਸਾਗ ਲੈਣ ਚੱਲੀ ਆਂ।
ਆ ਟੌਰ ਸ਼ੋਰ ਕੱਢ ਕੇ ਸਾਗ ਲੈ ਜਾਣਗੇ।
ਆਪਣੇ ਪਿੰਡੋਂ ਸਾਗ ਲੈਣ ਆਇਆ।
ਅਮਰੂਦ ਲੱਗੇ ਹੋ ਬਾਈ, ਅਮਰੂਦ ਤੋੜਦੇ। ਬਾਅਦ ਚ ਅਮਰੂਦ ਤੋੜਦੇ ਆਪਾਂ।
ਚਾਬੀ ਲੈ ਆਉਂਦਾ ਤਾਂ ਫਿਰ ਘਰੋਂ।
ਹਾਂ, ਚਾਬੀ ਲੈ ਆਇਆ, ਉਹਦੇ ਤੰਦ ਟੱਪ ਜਾਣੀ ਆਪਾਂ।
ਨਾ, ਕੰਧ ਟੱਪ ਜਾਣੀ, ਕਾਹਨੂੰ?
ਤੰਦ ਟੱਪ ਜਾਣੀ, ਤੰਦ। ਆਹ ਦੇਖੋ ਅਮਰੂਦ, ਅਮਰੂਦ, ਅਮਰੂਦ ਦੇਖੋ ਤਾਂ ਕਿੰਨਾ ਮਰਜ਼ੀ ਤੋੜੀ ਜਾ ਅਮਰੂਦ।
ਆਹੋ।
ਅਮਰੂਦ ਦੇਖੋ ਤਾਂ। ਮੰਮੀ ਦੀ ਬੈਸਟ ਫਰੈਂਡ का घर आ रहा है ਗਾਇਸ। ਗਾਇਸ ਦੇਖੋ, ਮੰਮੀ की बेस्ट फ्रेंड ने पहले साग तोड़ के रखा है।
ਜਿੰਦਾ ਲਾਇਆ ਉਹਨੇ।
ਸਾਗ, ਸਾਗ ਪੱਤੇ ਆ।
ਖੁੱਲ੍ਹਾ ਹੀ।
ਖੁੱਲ੍ਹਾ ਹੀ ਖੁੱਲ੍ਹਾ। ਆ ਜਾ, ਆ ਜਾ, ਕਹਿੰਦੀ ਆ ਜਾ।
ਉਹ ਨੂੰ ਲੱਗੀ ਹੋ ਟੌਰ ਨਾ।
ਇਹ ਮੰਮੀ ਦੀ ਸਹੇਲੀ ਹੈ, ਮੰਮੀ ਦੀ ਸਹੇਲੀ ਯੂਟਿਊਬ ਤੇ। ਮੰਮੀ ਦੀ ਸਹੇਲੀ ਯੂਟਿਊਬ ਤੇ ਲੱਗੀ ਹੋਈ ਆ।
ਨਹੀਂ, ਮੈਂ ਲੜਦਾ ਵੀ ਆਈ, ਮੈਂ ਲੜਦੀ ਵੀ ਆਈ।
ਲੈ ਮੰਮੀ ਦੀ ਸਹੇਲੀ ਨੇ ਸੰਤਰੇ ਬਹੁਤ ਲਾਏ ਵਾ।
ਨਿੰਬੂ ਆ।
ਐਡੇ ਐਡੇ ਨਿੰਬੂ ਹੁੰਦੇ।
ਨਿੰਬੂ ਆ ਸੰਤਰੇ।
ਆਹ ਨਿੰਬੂ। ਫੇਰ ਲੈ ਜਾਓ ਇਹ ਤੋੜ ਕੇ, ਉੱਥੇ ਬਣਾ ਲਿਓ ਕੁਛ।
ਕੀ ਕਰਨਾ?
हे गाइस, ये हमारियां मੱਝें हैं। This is ਮੱਝੇਸ। This is ਸਾਡਾ ਭਾਈਆ। ਅੰਕਲ ਜੀ ਕਿੱਦਾਂ? ਠੀਕ ਠਾਕ ਹੈ? ਮੱਥਾ ਟੇਕਦਾ?
ਤੋੜ ਲਓ ਸਾਗ।
ਆਹੋ। ਦੇਖੋ ਤਾਂ, ਆਹ ਨਿੰਬੂ ਆ, ਕਹਿੰਦੇ ਨਿੰਬੂ। ਮੈਂ ਕਿਹਾ ਪਤਾ ਨੀ ਸੰਤਰੇ ਆ। ਆਹ ਨਿੰਬੂ ਲੱਗੇ ਹੋਏ ਐਡੇ ਐਡੇ। ਮੰਮੀ देखो साग तोड़ते हुए। हाय गाइस, ये देखो मेरी मम्मी लोगों का साग तोड़ती हुई पकड़ी गई।
ਨਹੀਂ, ਨਹੀਂ, ਆਪਣਾ ਹੀ ਆ, ਆਪਣਾ।
साग तोड़ती हुए पकड़ी गई।
ਆ ਦੇਖ ਕਿੱਦਾਂ ਸੂਰਾਂ ਨੇ ਕੀਤਾ।
ये देखो हमारी मम्मी के गांव में सूर कैसे आ गए, इतने सूरों ने कैसे काम खराब किया है यहाँ पर। ਗਾਇਸ ਵੀਰੇ, ਇਸ ਫ੍ਰੀ ਦਾ ਸਾਗ ਹੈ ਜੀ, ਫ੍ਰੀ ਦਾ। ਪਹਿਲਾਂ ਬੁੜੀਆਂ ਨੇ ਬਹੁਤ ਤੋੜਿਆ। ਆਹ ਦੇਖੋ ਸਾਗ ਹੀ ਸਾਗ ਆ, ਆਹ ਦੇਖੋ, ਇਹ ਸਾਰਾ ਸਾਗ ਤੋੜ ਕੇ ਲੈ ਜਾਣਾ ਹੈ। ਉਹ ਸਾਡਾ ਅੰਕਲ ਕਹਿ ਰਿਹਾ ਹੈ, ਇੱਧਰ ਤੋੜੋ, ਖਰਾ ਖਰਾ ਹੈ, ਉਧਰ ਖਰਾ ਖਰਾ ਹੈ, ਉਧਰ ਖਰਾ ਖਰਾ ਤੋੜੋ। ਲੈ ਤਾਂ।
ਲੈ ਰਵੀ, ਆਂਟੀ ਨੇ ਕੱਪੜੇ ਚੇਂਜ ਕਰਕੇ ਆਇਆ, ਵੀਡੀਓ ਬਣਾਉਣੀ ਕਰਕੇ।
ਐ ਆਂਟੀ ਨਾਲੋਂ ਨਾਲ ਕੱਪੜੇ ਚੇਂਜ ਕਰਕੇ ਆ ਗਈਆਂ ਉਹਦੇ।
ਆਹ ਲੈ ਤਾਂ ਆਂਟੀ ਟੌਰ ਕੱਢ ਕੇ ਆਈ ਐ।
ਆਹ ਦੇਖ, ਇੱਧਰ ਤੋੜ ਗੰਦਲ ਤੋੜ।
ਆਹ ਤੋੜੋ, ਆਹ ਏਦਾਂ ਤੋੜੀ ਦਾ ਸਾਗ, ਮੰਮੀ ਨੂੰ ਤੋੜਨਾ ਹੀ ਨਹੀਂ ਆਉਂਦਾ।
ਮੰਮੀ ਦੇਖ ਲੈ ਕੀ ਕਰਦੀ।
ਮੰਮੀ ਪਤਾ ਨਹੀਂ ਕੀ ਕਰਦੀ ਫਿਰਦੀ ਆ। ਲੈ।
ਕਿੰਨੀ ਹਰਿਆਲੀ, ਕਿੰਨੀ ਸੋਹਣੀ ਲੱਗਦੀ।
ਕਿੰਨਾ ਸਾਗ ਹੋਇਆ ਨਾ। ਇਹ ਆਪ ਬੀਜਿਆ ਸੀ ਆਂਟੀ, ਜਾਂ ਉਦੇ ਹੋ ਗਿਆ?
ਨੇ ਸਾਗ ਬਚਾ ਕੇ ਰੱਖਿਆ।
ਇਹ ਆਪ ਬੀਜਿਆ ਸੀਗਾ? ਅੱਛਾ।
ਮੈਂ ਕਿਸੇ ਨੂੰ ਤੋੜ ਨਹੀਂ ਦਿੱਤਾ, ਕਹਿੰਦੀ।
ਇਹ ਸਹੇਲੀ ਬੜੀ ਚੰਗੀ ਆ, ਦੇਖ ਤਾਂ ਸਾਗ ਤੜਾਉਂਦੀ ਨਾਲ।
ਅੱਖ ਤਾਂ ਕਈਆਂ ਦੀ ਸੀ ਇੱਥੇ ਪੁੱਤ। ਮੈਂ ਕਿਹਾ ਹੁਣ ਨਿਆਣਿਆਂ ਨੇ ਖਾਣਾ ਆ।
ਹਾਂ।
ਨਿਆਣਾ ਕਰਕੇ ਆ।
ਮੰਮੀ ਨੂੰ ਸਾਗ ਹੀ ਨਹੀਂ ਤੋੜਨਾ ਆਉਂਦਾ, ਪਤਾ ਨਹੀਂ ਸਾਗ ਲਪੇਟੀ ਨਹੀਂ ਜਾਂਦੀ ਹੈ। ਦੇਖੋ ਜੀ ਸਾਡੇ ਪਪੂਲਰ,
ਕਹਿੰਦੀ ਮੈਂ ਸੌਣ ਲੱਗੀ ਆ।
ਸਾਡੇ ਗਾਂਵ ਦੇ ਪਪੂਲਰ ਦੇਖੋ। ਇੱਧਰ ਬੀਬੀ ਸੂਟ ਸ਼ਰਾਰੇ ਪਾ ਕੇ ਆ ਕੇ ਵੀਡੀਓ ਬਣਾਉਂਦੀ ਹੋਈ, ਕਿਤੇ ਮੱਝ ਨਾ ਪਿੱਛੇ ਨੱਠ ਪਵੇ।
ਨਹੀਂ ਨੱਠਦੀ। ਉਹਨੂੰ ਪਤਾ ਵੀ ਸਾਡੀ ਘਰ ਦੀ ਕੁੜੀ ਆ।
ਪਾਰਟੀ ਖਾ ਕੇ ਆ ਕੇ ਸਾਗ ਤੋੜਨ ਲੱਗ ਪਏ, ਦੇਖ ਲਓ।
ਉਹਨੂੰ ਪਤਾ ਵੀ ਸਾਡੇ ਘਰ ਦੀ ਕੁੜੀ ਆ, ਮੈਂ ਕਿਹਾ ਨਹੀਂ ਤੋੜਨਾ।
ਮੈਂ ਵੀ ਤੋੜ ਕੇ ਦਿਖਾਉਂਦਾ ਤੁਹਾਨੂੰ। ਆਹ ਗੰਦਲ ਆ ਹਨਾ, ਏਦਾਂ ਕਰਨਾ ਬਸ।
ਮੈਂ ਕਿਹਾ ਜਿੱਦਾਂ ਮਰਜ਼ੀ ਫੇਰ ਤੋੜ ਲਿਓ।
ਇਹਨੂੰ ਫੇਰ ਏਦਾਂ ਛਿੱਲੋ।
ਅੜੀਏ ਸੂਟ ਦੇ ਤਾਂ ਕੀ ਕਰਦੇ ਵੀਰ? ਆਹ ਵੀ ਲਸਣ ਪੱਟ ਗਏ ਸਾਰੇ ਅੱਜ। ਮੇਰਾ ਤਾਂ ਛੱਡਿਆ ਕੁਛ ਨਹੀਂ।
ਇੱਦਾਂ ਖਾ ਲਈਦਾ ਹੈ।
ਨਹੀਂ, ਮੇਰਾ ਵੀ ਨਹੀਂ, ਮੇਰਾ ਤਾਂ ਕੁਛ ਵੀ ਨਹੀਂ ਛੱਡਿਆ। ਸਾਰੇ ਆ ਮੁੰਡ ਤੇ ਕਰ ਗਏ ਕੰਮ।
ਲਓ ਜੀ। ਏਦਾਂ ਖਾਣ ਨੂੰ ਬਹੁਤ ਸਵਾਦ ਹੁੰਦਾ ਸਾਗ ਇਹ। ਤੁਸੀਂ ਵੀ ਟਰਾਈ ਕਰਕੇ ਦੇਖਿਓ, ਬਹੁਤ ਯਮੀ ਹੁੰਦਾ। ਸਾਡੇ ਅਮਰੂਦ ਬਹੁਤ ਲੱਗੇ ਹੋਏ ਇੱਥੇ।
ਪਰ ਆਹ ਗੱਲ ਨਹੀਂ, ਨਾਲ ਵਾਲਾ ਪਾਣੀ ਹੈ ਜਿਹੜਾ ਪੈਂਦਾ।
ਵਾਹ। ਆਂਟੀ ਹੈਲੋ ਏਦਾਂ ਕਹੋ, ਹੈਲੋ ਗਾਇਸ ਵੀਰੇ।
ਹੈਲੋ ਕਹਾਂ।
ਹਾਂ, ਹੈਲੋ ਗਾਇਸ।
ਬਾਏ।
ਹਾਂ।
ਦੇਖੀ, ਦੇਖੀ ਵੀ ਤੇ ਆਪਣੀ ਮਸ਼ਹੂਰੀ। ਦੇਖ ਨਾ, ਅਸੀਂ ਓਦਾਂ ਹੀ ਲੱਗ ਪਏ ਸਾਗ ਤੋੜਨ ਪਾਰਟੀ ਖਾ ਕੇ ਆ ਕੇ।
ਹਾਂ।
ਹੈਲੋ ਬਾਏ ਤਾਂ ਕਹਿਣੀ ਆ ਵਿੱਚ।
ਨਾ, ਹੈਲੋ ਤਾਂ ਕਹਿਣਾ ਹੀ ਆ ਭਲਾ। ਉਹ ਗੰਦਲ ਕਿੰਨੀ ਸਵਾਦ ਸੀਗੀ। ਸਰੋਂ ਦੇ ਉਹ ਨਹੀਂ ਆਪਾਂ ਤੇਲ ਸਮੈਲ ਆਉਂਦੀ ਸਿਰ ਚੋਂ, ਉਹ ਸਵਾਦ ਆਉਂਦਾ ਐਨ ਸੁਦਾ। ਇਹ ਨੈਚੁਰਲ ਜਿਹੜੀ ਸਰੋਂ ਦਾ ਸਾਗ ਆ ਉਹ ਆ, ਕੋਈ ਖਾਦ ਇਹਨੂੰ ਦੂਸਰੀ ਨਹੀਂ ਪਾਈ, ਗਲਤ ਚੀਜ਼ ਨਹੀਂ ਪਾਈ, ਉਹ ਆਹ ਹੀ ਖਾਦ ਇਹਨੂੰ ਪਾਈ ਵਾ ਜਿਹੜੀ ਇੱਥੇ ਢੇਰ ਢੂਰ ਹੁੰਦਾ ਆ, ਢੇਰ ਜਮ੍ਹਾਂ ਕਰ ਲਈਦਾ ਆ। ਆਹ ਸਾਰਾ ਜਿਹੜਾ ਗੋਹਾ ਨਾ, ਇਹ ਪਿਆ ਰਹਿਣ ਦੇਣਾ, ਪਿਆ ਢੇਰ ਬਣ ਜਾਂਦਾ ਹੈ। ਉਹ ਫਿਰ ਪਾਇਆ ਇਹਨੂੰ ਦੇਸੀ ਤਰੀਕੇ ਨਾਲ, ਸਾਈਡ ਇਫੈਕਟ ਵਾਲੀ ਕੋਈ ਚੀਜ਼ ਨਹੀਂ ਵਿੱਚ ਪਾਈ ਉਹ। ਦੇਖੋ ਤਾਂ ਪਾਥੀਆਂ, ਇਹ ਸਾਡੇ ਪਿੰਡ 'ਚ ਇਦਾਂ ਖਾਣ ਵਾਲੀਆਂ ਚੀਜ਼ਾਂ ਬਹੁਤ। ਦੇਖੋ, ਆਹ ਦੇਖੋ, ਆਹ ਨਹੀਂ ਖਾਣ ਵਾਲੀ, ਇਹ ਉਹ ਆ ਅੱਗ ਬਾਲਣ ਵਾਲੀ, ਇਹ ਨਾ ਸਮਝੀ ਖਾਣ ਵਾਲੀਆਂ ਆ। ਆਹ ਦੇਖੋ, ਪਾਲਕ, ਲਸਣ, ਹਲਦੀ, ਅੰਬ, ਉਹ ਉਧਰ ਸਾਗ, ਅਮਰੂਦ, ਸਾਰਾ ਕੁਝ ਆਪਣੇ ਆਰਗੈਨਿਕ ਸਾਰਾ ਖਾਈਦਾ ਸੀ ਅਸੀਂ। ਬਾਹਰਲੀ ਚੀਜ਼ ਕੋਈ ਨਹੀਂ ਖਾਈਦੀ, ਆਰਗੈਨਿਕ ਚੀਜ਼ਾਂ ਖਾਈ <laughs> ਦੀਆਂ, ਆਰਗੈਨਿਕ ਚੀਜ਼ਾਂ।
ਹਲਦੀ ਬੀਜੀ ਹੋਈ ਦੇਖੋ ਸਾਡੇ ਇੱਥੇ ਆ ਪਿੰਡ 'ਚ ਹਲਦੀ। ਉਹ ਸਹੇਲੀਆਂ ਨਾਲੇ ਸਾਗ ਤੋੜੀ ਜਾਂਦੀਆਂ, ਨਾਲੇ ਚੁਗਲੀਆਂ ਕਰੀ ਜਾਂਦੀਆਂ, ਪਤਾ ਨਹੀਂ ਕਿਹਦੀਆਂ ਚੁਗਲੀਆਂ ਕਰਨ ਲੱਗੀਆਂ। ਦੇਖ ਤਾਂ ਗੱਲਾਂ ਕਰਦੀਆਂ ਕਰਦੀਆਂ ਚੁਗਲੀਆਂ ਕਰੀ ਜਾਂਦੀਆਂ, ਕਰੀ ਜਾਂਦੀਆਂ ਚੁਗਲੀਆਂ। ਹਾਂ ਦੇ, ਸਾਡੀ ਮਾਤਾ ਬਹੁਤ ਚੁਗਲੀਆਂ ਨੂੰ ਤੇਜ਼ ਆ, ਦੇਖ ਤਾਂ ਕਿੱਦਾਂ ਕਰਨ ਲੱਗੀ ਚੁਗਲੀਆਂ। ਨਹੀਂ ਤਾਂ, ਨਹੀਂ ਤਾਂ ਕੁਝ ਵੀ ਨਹੀਂ।
ਮੈਂ ਤੂੰ ਵੀ ਖੜੀ ਹੋ ਕਰਾ ਲਾ।
ਹਾਂ, ਤੂੰ ਵੀ ਨਾਲ ਕਹਿੰਦੀ ਖੜੀ ਹੋ ਕਰਾ ਦਾ ਵੀਡੀਓ।
ਬੁੜੀਆਂ ਵਿੱਚ।
ਅੱਛਾ।
ਤੂੰ ਨਾ। ਨਹੀਂ।
ਬਹੁਤ ਆ। ਨਾਲੇ ਮੰਮੀ ਨਹੀਂ ਨਹੀਂ ਕਹੀ ਜਾਂਦੀ, ਨਾਲੇ ਤੋੜੀ ਜਾਂਦੀ।
ਨਹੀਂ, ਉਹ ਹੁਣ ਬਲੀ ਵੀਰੋ ਕਹਿੰਦੀ ਕਰਕੇ ਆ। ਪੱਤਾ ਨਹੀਂ ਨਾ ਕੱਢਣਾ, ਜਿਹੜਾ ਕੋਈ ਖਰਾਬ ਉਹੀ ਕੱਢਣਾ।
ਖਰਾਬ ਹੈ ਹੀ ਨਹੀਂ, ਤਾਂ ਤਾਜ਼ਾ ਤਾਂ ਹੈ। ਆਹ ਦੇਖੋ ਜੀ, ਇੰਨਾ ਸਾਗ ਇਕੱਠਾ ਕਰ ਲਿਆ ਲਿਆਉਣ ਨੂੰ। ਤੇ ਹੁਣ ਫਿਰ ਚੱਲੀਏ, ਚਲੋ ਚੱਲੀਏ ਫਿਰ। ਮੰਮੀ ਗਾਹਾਂ ਤੇ ਗਾਹਾਂ ਹੋਰ ਤੋੜਦੀ ਹੋਈ ਸਾਗ। ਮੰਮੀ ਰੱਜਦੀ ਨਹੀਂ ਸਾਗ, ਮੰਮੀ ਹੋਰ ਸਾਗ ਇਕੱਠਾ ਕਰੀ ਜਾਂਦੀ ਹੈ।
ਇਹ ਪੱਤਾ ਹੀ ਆ ਬਾਬਾ ਮੇਰਾ ਵੀ।
ਹਾਂ।
ਇਹ ਇੰਨਾ ਕੁ ਹੋ ਜਾਣਾ।
ਆਂਟੀ ਨੇ ਮਸੀਂ ਤਾਂ ਬਚਾਇਆ ਤੁਹਾਡੇ ਲਈ।
ਹੋਰ ਕਹਿੰਦੀ ਤਾਂ ਹੈਗੀ ਆ, ਬਹੁਤ ਬਹੁਤ ਗੇੜੇ ਮਾਰਦੀਆਂ।
ਲਓ ਜੀ, ਸਾਗ ਲਿਆ ਤੋੜ ਤੇ ਹੁਣ ਆਪਾਂ ਜਾਣਾ ਘਰ ਨੂੰ। ਭਾਜੀ ਹੁਣੀ ਉੱਥੇ ਹੀ ਆ ਚਾਚੇ ਮੀਤੇ ਕੇ, ਤੇ ਪਾਪਾ ਜੀ ਨੂੰ ਦੇਖ ਕੇ ਤੇ ਹੁਣ ਅਸੀਂ ਚੱਲ ਜਾਣਾ ਵਾਪਸੀ ਸ਼ਾਮ 84 ਨੂੰ। ਤੇ ਰਿੰਪਲ ਹੋਣੀ ਅੱਜ ਗਏ ਆ ਗੁਰਦੁਆਰਾ ਸਾਹਿਬ, ਉੱਥੇ ਆ ਪ੍ਰੋਗਰਾਮ ਆ ਚੱਲਦਾ ਪਿਆ ਗੁਰਪੁਰਬ ਦਾ, ਤੇ ਉਹ ਪਹਿਲੇ ਚੱਲ ਗਿਆ, ਪਹਿਲਾਂ ਸੇਵਾ ਤੋਂ ਸੇਵਾ ਕਰਦੇ ਸੀ ਉੱਥੇ। ਤੁਸੀਂ ਵੀਡੀਓ ਦੇਖ ਲਈ ਹੋਣੀ ਆ, ਮੈਂ ਪਾਉਣੀ ਵੀ ਆ ਸ਼ਾਇਦ ਬਾਅਦ ਚ ਪਾਉਂ ਜਾਂ ਪਹਿਲਾਂ। ਤੇ ਗੁਰਪੁਰਬ ਦੀ ਜੋ ਵੀ ਹੈਗਾ ਵਲੌਗ ਉੱਥੇ ਬਣਾਵਾਂਗੇ ਤੇ ਉਹਨਾਂ ਨੇ ਸ਼ੇਅਰ ਕਰ ਦੇਣਾ ਤੇ ਮੈਂ ਪੋਸਟ ਕਰ ਦੇਣਾ ਇੱਧਰੋਂ। ਰਿੰਪਲ ਹੁਣੇ ਮੇਰੀ ਗੱਲ ਹੋ ਕੇ ਹਟੀ ਤੇ ਬਹੁਤ ਯਾਦ ਕਰਦੀ ਸੀ ਮੈਨੂੰ। ਅਸੀਂ ਸਾਗ ਤੋੜਨ ਆਏ ਸੀਗੇ। ਚਲੋ ਹੁਣ ਵਿਹਲੇ ਹੋ ਕੇ ਫਿਰ ਕਰਦੇ ਗੱਲਾਂ ਬਾਤਾਂ। ਉਹ ਦੇਖੋ ਹੁਣ ਸਾਗ ਲਿਆ ਕੇ ਮੰਮੀ ਫੋਟੋ ਸ਼ੂਟ ਕਰਾਉਂਦੇ ਹੋਏ। ਫੋਟੋ ਸ਼ੂਟ ਹੁੰਦਾ ਹੁਣ ਮੰਮੀ ਹੁਣਾਂ ਦਾ। ਮੰਮੀ ਹੁਣੀ ਦੇਖੋ। ਚਲੋ ਹੁਣ ਸਿਰ ਤੇ ਰੱਖੀ ਰੱਖਣੀ, ਗੱਡੀ 'ਚ ਰੱਖੋ, ਚੱਲੀਏ। ਹੈਂ?
ਰੱਖੜੀ ਸਟੈਂਡ।
ਮੰਮੀ ਉਡੀਕੀ ਜਾਂਦੀ ਕਿ ਹੁਣ ਲਓ ਜੀ।
ਚੱਲ ਆ ਚੱਕ। ਤੈਨੂੰ ਤਾਂ ਚਾਬੀ ਲੈ ਕੇ ਆ।
ਚਾਬੀ ਨਹੀਂ, ਮੈਂ ਫਿਰ ਆਇਆ ਨਹੀਂ, ਮੈਂ ਕਿਹਾ ਚਲੋ ਚੱਲੀਏ। ਅੱਛਾ, ਰੱਖ ਦੇ ਵਿੱਚ ਕੋਟੀ ਤੁਹਾਡੀ ਸਾਈਡ ਤੇ ਕਰ ਲਓ। ਲਓ ਜੀ, ਸਾਗ ਚੱਲਾ ਹੁਣ ਘਰ ਨੂੰ।
ਭਾਜੀ ਸੌਂ ਗਏ?
ਉੱਪਰ ਸੁੱਤੇ ਹੋ, ਆਵਾਜ਼ ਮਾਰ ਲਓ। ਲਓ ਜੀ, ਸਾਗ ਹੁਣ ਮੰਮੀ ਹੁਣੀ ਛਿੱਲਣ ਲੱਗ ਪਏ ਆ।
ਚੁਗ ਲਿਆ ਜੀ, ਚੁਗ ਲਿਆ।
ਚੁਗ ਲਿਆ? ਬਸ ਮੈਂ ਲੇਟ ਹੋ ਗਿਆ?
ਤੁਸੀਂ ਲੇਟ ਹੋ।
ਮੈਂ ਲੰਮਾ ਪਿਆ ਰਹਿ ਗਿਆ।
ਸਾਗ ਅਸੀਂ ਚੁਗ ਲਿਆ, ਕੋਈ ਨਹੀਂ, ਟਿਕਾਣਾ ਤੱਕ ਸਾਗ ਦਾ ਹੀ ਕੰਮ ਆ।
ਇੱਧਰ ਦੇਖੋ ਤਾਂ ਮਾੜਾ।
ਲੰਮਾ ਪਿਆ ਸੀ।
ਇੱਧਰ ਨੂੰ। ਅੱਛਾ।
ਲੰਮਾ ਮੈਂ ਪਿਆ ਸੀ। ਮੈਂ ਕਿਹਾ ਕੋਮਲ ਦਾ ਵੀ ਆ ਗਿਆ ਟਾਈਮ।
ਹੁਣ ਠੰਡ ਲੱਗਦੀ ਮਾੜੀ ਕੁ।
ਮੈਂ اک پنڈ اوتھے ਸਾਗ ਚੁਗਣਾ تے ਪੱਤੇ ਦੇ ਸਾਗ اوہناں نوں دے آؤنے۔
ਕਿਹਨਾਂ ਨੂੰ ਸਾਗ ਦੇਣਾ? ਪੱਤੇ ਦੇ ਆਉਣੇ ਉਹਨੂੰ ਪਸ਼ੂਆਂ ਨੂੰ ਪਾਉਣ ਨੂੰ। ਇੱਥੇ ਦੇਖ ਲਓ, ਪਸ਼ੂ ਹੈਗਾ ਕੋਈ ਬਾਹਰ? ਇੱਥੇ ਮੈਂ ਹੀ ਪਸ਼ੂ ਹਾਂ ਤੂੰ।
ਇੱਥੇ ਘੋੜਾ ਜਿਹਾ ਹੁੰਦਾ।
ਕਹਿੰਦਾ ਇੱਥੇ ਮੈਂ ਹੀ ਪਸ਼ੂ।
ਬਸ।
اوہ نہیں، اجے ਸਾਗ ਆ ਕੇ ਰੱਖدے آں، اوہ مدد پالک جیہی دیکھ کے۔
ਬੜੀ ਔਖੀ ਜਿਹੀ ਉੱਠੀ, ਕੀ ਹੋਇਆ?
ہور اوکھے ای اٹھ ہوندا ہن۔
ਟੇਪਾਂ ਟੂਪਾਂ ਤੁਹਾਨੂੰ ਨੀ ਆਰਾਮ ਆਉਣਾ ਮੈਨੂੰ ਲੱਗਦਾ।
اجے تاں کملجیت کہندی ایداں دا کرو۔
ਆਹ ਤੁਸੀਂ ਐਕਸਰਸਾਈਜ਼ ਕਰਿਆ ਕਰੋ ਨਾ। ਲਓ ਜੀ, ਸਾਗ ਲਿਆ ਮੰਮੀ ਨੇ ਛਿੱਲ। ਸਾਰੀ ਰਾਤ ਮੰਮੀ ਨੇ ਸਾਗ ਹੀ ਬਣਾਉਣਾ ਅੱਜ। ਲਓ ਜੀ, ਸਾਗ ਹੁਣ ਆਪਣਾ ਰਿੱਝਦਾ ਆ। ਦੇਖੋ, ਭਾਫ ਬੜੀ ਆ ਓਏ ਤੇਜ਼, ਓਏ ਹੋ ਹੋ, ਭਾਫ ਬੜੀ ਤਕੜੀ। ਇਹ ਤਾਂ ਕੰਮ ਹੋਰ ਹੀ ਹੋਣ ਲੱਗਾ ਸੀ। ਇਹ ਮਾਤਾ ਸਾਡੀ ਪਤਾ ਨਹੀਂ ਕਿੱਦਾਂ ਹੱਥ ਪਾ ਲੈਂਦੀ ਬਈ। ਲਓ ਜੀ, ਸਾਗ ਹੁਣ ਆਪਣਾ ਰਿੱਝਦਾ ਆ। ਘੰਟੇ 3 ਹੋ ਗਏ ਇਹਨੂੰ ਰੱਖੇ ਨੂੰ, ਤੇ ਹੌਲੀ ਹੌਲੀ ਇਹਨੇ ਰਿੱਝੀ ਜਾਣਾ, ਰਿੱਝੀ ਜਾਣਾ। ਇਹ ਖਾਣਾ ਅਸੀਂ ਸਵੇਰ ਨੂੰ ਹੀ ਆ, ਪਤਾ ਨਹੀਂ ਤਕਾਲਾਂ ਨੂੰ ਖਾਣਾ ਕੱਲ੍ਹ ਨੂੰ। ਲਓ ਜੀ, ਠੰਡ ਹੁਣ ਹੋ ਗਈ ਉਹ ਜ਼ਿਆਦਾ। ਇੱਧਰ ਸਾਗ ਰਿੱਝੀ ਜਾਂਦਾ ਤੇ ਇੱਧਰ ਅਸੀਂ ਇੱਦਾਂ ਨਿੱਘ ਜਿਹਾ ਆਉਂਦਾ ਆ ਹੱਥ ਇੱਦਾਂ ਕਰਨ ਤੇ। ਤੇ ਮੌਸਮ ਹੁਣ ਹੋ ਗਿਆ ਯਕਦਮ ਐਨ ਪੂਰਾ ਚੇਂਜ। ਪਹਿਲਾਂ ਗਰਮੀ ਆਉਂਦੀ ਹੁੰਦੀ ਸੀ, 2 ਕੁ ਦਿਨ ਪਹਿਲਾਂ ਦੀ ਗੱਲ ਹੈ, ਠੰਡ ਲੱਗੀ ਨਹੀਂ, ਹੁਣ ਯਕਦਮ ਹੀ ਠੰਡ ਡਿੱਗੀ ਆ। ਕੱਲ੍ਹ ਵੀ ਠੰਡ ਸੀ, ਅੱਜ ਜ਼ਿਆਦਾ ਹੋ ਗਈ ਤੇ ਹੁਣ ਠੰਡ ਹੋਈ ਜਾਂਦੀ ਬਾਹਰ, ਬਚ ਕੇ ਰਹਿਣਾ ਪੈਣਾ ਥੋੜ੍ਹਾ। ਕੱਪੜੇ ਮੋਟੇ ਵੀ ਥੋੜ੍ਹੇ ਅਸੀਂ ਘੱਟ ਏ ਲਏ ਆ, ਕਿਉਂਕਿ ਮੌਸਮ ਉੱਧਰ ਇੱਦਾਂ ਹੀ ਰਹਿੰਦਾ, ਇੱਥੇ ਥੋੜ੍ਹੇ ਘੱਟ ਹੀ ਆ। ਹੁਣ ਜੇ ਇੱਦਾਂ ਠੰਡ ਰਹੀ ਤੇ ਮੈਨੂੰ ਲੱਗਦਾ ਮੋਟੇ ਕੱਪੜੇ ਵੀ ਹੁਣ ਜ਼ਿਆਦਾ ਲੈਣੇ ਪੈਣੇ। ਅਸੀਂ ਕਿਹਾ ਪਹਿਲਾਂ ਪਹਿਲਾਂ ਨਿਕਲ ਜਾਂਦੇ ਤੇ ਗਾਹਾਂ ਤੇ ਗਾਹਾਂ ਸਕੀਮਾਂ ਚੇਂਜ ਹੋਈ ਜਾਂਦੀਆਂ। ਤੇ ਬਾਕੀ ਦੇਖੋ, ਤੇ ਸਾਗ ਬਣਦਾ ਆ, ਮੰਮੀ ਹੋਣੀ ਲੱਗੇ ਸੀਗੇ, 3 ਘੰਟੇ ਹੋ ਗਏ ਸਾਗ ਰੱਖੇ ਨੂੰ। ਹੁਣ ਮੰਮੀ ਹੋਣੀ ਅੰਦਰ ਗਏ ਆ, ਦੇਖੋ ਕੀ ਕਹਿੰਦੇ, ਕਿੰਨਾ ਕੁ ਟਾਈਮ ਲੱਗਣਾ ਹੋਰ ਇਹਨੂੰ। ਤੇ ਮੈਂ ਬਸ ਅੱਗ ਬਾਲਣ ਤੇ ਇੱਦਾਂ ਦਾ ਕਰੀ ਜਾਂਦਾ, ਜਿੱਦਾਂ ਹੀ ਅੱਗ ਥੋੜ੍ਹੀ ਘੱਟ ਹੁੰਦੀ ਅੱਗੇ ਨੂੰ ਕਰ ਦਿੰਦਾ ਆ, ਅੱਗ ਵੱਧ ਜਾਂਦੀ ਆ। ਮੰਮੀ ਹੋਣੀ ਸਾਰਾ ਕੁਛ ਕੀਤਾ ਇਹਦਾ। ਮੈਂ ਗਿਆ ਸੀ ਥੋੜ੍ਹਾ ਉੱਧਰ ਨੂੰ ਯਾਰ ਦੋਸਤਾਂ ਦੇ ਕੋਲ, ਮੰਮੀ ਹੋਣੀ ਕੁਤਰਿਆ ਪਹਿਲਾਂ ਭਾਜੀ ਨੇ, ਮੰਮੀ ਨੇ, ਉਸ ਤੋਂ ਬਾਅਦ ਰਝਾ ਤਾ। ਹੁਣ ਰਿੱਝੀ ਜਾਂਦਾ, ਰਿੱਝੀ ਜਾਂਦਾ, 3 ਘੰਟੇ ਹੋ ਗਏ ਆ। ਤੇ ਉੱਧਰ ਰਿੰਪਲ ਹੋਣੀ ਗੁਰਪੁਰਬ ਉੱਥੇ ਮਨਾ ਲਿਆ, ਅੱਜ ਐਤਵਾਰ ਸੀਗਾ ਤੇ ਵਧੀਆ ਉੱਧਰ ਹੋ ਗਿਆ ਪ੍ਰੋਗਰਾਮ। ਤੇ ਮੈਂ ਵਲੌਗ ਐਡਿਟ ਕਰਕੇ ਪਾਉਣਾ ਆ, ਕੱਲ੍ਹ ਨੂੰ ਪਾਊਂਗਾ, ਅੱਜ ਤਾਂ ਨਹੀਂ, ਅੱਜ ਉੱਧਰ ਹਨੇਰਾ ਹੋ ਗਿਆ ਹੋਣਾ ਤੇ ਕੱਲ੍ਹ ਨੂੰ ਸਾਰੇ ਦੇਖਣਗੇ। ਕੱਲ੍ਹ ਨੂੰ ਵਲੌਗ ਪਾਊਂਗਾ ਉੱਧਰਲਾ, ਵਿਗਨ ਸਿਟੀ ਦੇ ਗੁਰਪੁਰਬ ਜਿਹੜਾ ਮਨਾਇਆ ਗਿਆ। ਤੇ ਦੇਖੋ ਇੱਧਰ ਮੇਰੀ ਡਿਊਟੀ ਲੱਗੀ ਹੋਈ ਆ ਦੇਖ ਰੇਖ ਕਰਨ ਦੀ। ਲਓ, ਬਸ ਇੰਨੀ ਡਿਊਟੀ ਆ ਮੇਰੀ। ਦੇਖੋ, ਉਹ ਆ ਜਾਓ, ਸਾਗ ਰਿੱਝ ਗਿਆ ਸਾਰਾ, ਦੇਖ ਲਓ ਬਾਹਰ ਆ ਕੇ ਵੀ। ਲਓ ਜੀ, ਅਗਲੀ ਸਵੇਰ ਹੋਈ ਆ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਸਾਗ ਅਸੀਂ ਕੱਲ੍ਹ ਰੱਖਤਾ ਸੀ, ਤੁਹਾਨੂੰ ਪਤਾ ਆ, ਸਾਗ ਬਣ ਵੀ ਗਿਆ ਸੀ ਰਾਤੀਂ। ਤੇ ਹੁਣ ਅਸੀਂ ਲੱਗੇ ਆਂ ਰੋਟੀ ਬਣਾਉਣ ਦੀਆਂ ਤਿਆਰੀਆਂ ਕਰਨ ਲੱਗੇ ਆਂ। ਸਾਗ ਦੇਖੋ ਸਾਡਾ ਕਿੰਨਾ ਸਵਾਦ ਬਣਿਆ ਆ। ਦੇਖੋ ਤਾਂ ਸਾਗ।
ਦੇਸੀ ਕਰਨਾ।
ਆਹਾ, ਨਜ਼ਾਰੇਦਾਰ। ਕੋਲੋਂ ਦਿਖਾਵਾਂ ਤੁਹਾਨੂੰ ਜਰਾ, ਕਿੱਦਾਂ ਨਹੀਂ ਮਜ਼ਾ ਆਉਂਦਾ। ਆ ਫੜਿਓ ਢੱਕਣ, ਫੜਿਓ।
ਚੱਕ ਕੇ ਦਿਖਾ ਦਿੰਦੀ ਆਂ ਮੈਂ।
ਢੱਕਣ ਫੜਿਓ। ਆਹ ਦੇਖੋ, ਦੇਖੋ ਵੀ ਸਾਗ। ਇੱਧਰ ਰੱਖਿਓ ਤਾਂ।
ਦੇਖ ਕੇ ਜਿਆਦਾ ਭੁੱਖ ਲੱਗ ਗਈ।
ਇਹਨੂੰ ਕਹਿੰਦੇ ਦੇਸੀ ਸਾਗ। ਸਾਰਾ ਕੁਛ ਆਰਗੈਨਿਕ ਪਾਇਆ ਨਾਲੇ ਅਸੀਂ, ਤੇ ਨਾਲੇ ਅਸੀਂ ਕੁਤਰਿਆ ਵੀ ਹੱਥਾਂ ਨਾਲ ਤੇ ਘੋਟਿਆ ਵੀ ਹੱਥਾਂ ਨਾਲ। ਤੇ ਹੁਣ ਮੱਕੀ ਦੀ ਰੋਟੀ ਤਿਆਰ ਹੋਣ ਲੱਗੀ ਆ, ਪਰ ਅਸੀਂ ਖਾਣੀ ਆ ਕਣਕ ਦੀ ਰੋਟੀ।
ਨਹੀਂ, ਕਣਕ ਦੀ।
ਸਾਡੀ ਸਪੈਸ਼ਲ ਹੈਗੀ ਹੈ ਫੇਵਰੇਟ ਕਣਕ ਦੀ ਰੋਟੀ ਵੈਸੇ। ਹੁਣ ਤਾਂ ਮੈਂ ਫੇਰ ਵੀ ਮੱਕੀ ਦੀ ਖਾ ਲੈਂਦਾ, ਪਹਿਲਾਂ ਤਾਂ ਮੱਕੀ ਦੀ ਮੈਂ ਖਾਂਦਾ ਨਹੀਂ ਹੁੰਦਾ ਸੀ।
ਚੂਰੀ ਕੁੱਟ ਕੇ ਖਾਣੀ ਆ।
ਚੂਰੀ ਹੁਣ ਪਹਿਲਾਂ ਸਾਗ ਦਾ ਤਾਂ ਨਿਬੇੜੀਏ ਕੰਮ।
ਸਾਗ ਖਾਓ ਪਹਿਲਾਂ।
पहला साग का काम निबेड़ते हैं, उसके बाद।
ਵਿੱਚ ਕਹਿੰਦੇ ਹੋਣੇ ਆ, ਮਾਤਾ ਚੁੱਲ੍ਹੇ 'ਚ ਵੜੀ ਆ।
ਆਹ ਦੇਖੋ, ਇਹ ਫੂਕਣਾ ਦੇਸੀ ਪਲਾਸਟਿਕ ਦਾ, ਪਹਿਲਾਂ ਲੋਹੇ ਦੇ ਫੂਕਣੇ ਹੁੰਦੇ ਸੀ। ਤੇ ਸਾਗ ਅਸੀਂ ਰਾਤੀਂ ਬਣਾ ਲਿਆ ਸੀਗਾ, ਤੇ ਅਗਰ ਖਾਣਾ ਹੁਣ ਆ, ਤੜਕਾ ਤੁੜਕਾ ਲਾ ਕੇ ਸਿੱਟ ਲਿਆ ਵਿੱਚ। ਤੇ ਗਰਮ ਨਹੀਂ ਇੰਨੀ? ਗਰਮ ਆ? ਅੱਗ ਤਾਂ ਥੋੜ੍ਹੀ ਬਲਦੀ ਸੀ। ਤੇ ਹੁਣ ਮੰਮੀ ਪਕਾਊਗੇ ਰੋਟੀਆਂ। ਆਹਾ, ਗਰਮ ਗਰਮ ਆਪਾਂ ਘੇ ਪਾ ਕੇ ਚੱਕਦਾ। ਲੂਣ ਪਾਤਾ ਵਿੱਚ? ਥੋੜ੍ਹਾ ਕੁ ਪਾ ਦਿਓ, ਘੱਟ ਸੀ ਥੋੜ੍ਹਾ ਲੂਣ। ਚਮਚਾ ਕੁ ਪੂਰਾ ਭਰ ਕੇ ਦੇ ਦਿਓ। ਇਹ ਹੈਗਾ ਆ ਤੇ ਘੇ ਦੂਸਰਾ, ਕੀ ਕਾਹਨੂੰ, ਲੂਣ ਦੂਸਰਾ ਹੈ ਇਹ। ਕੀ ਕਹਿੰਦੇ ਇਹਨੂੰ, ਰੌਕ ਸਾਲਟ?
ਹਾਂ, ਇਹ ਪਾਕਿਸਤਾਨੀ ਲੂਣ ਹੈ ਜੀ।
ਪਾਕਿਸਤਾਨੀ ਲੂਣ।
ਇੰਨਾ ਕੁ ਪਾ ਦਵਾਂ?
ਥੋੜ੍ਹਾ ਹੋਣਾ, ਵੀ ਪਾ ਦਿਓ ਹੋਰ।
ਕੋਈ ਨਹੀਂ।
ਇਹ 'ਚ ਲੂਣ ਨਹੀਂ ਇੰਨਾ ਹੁੰਦਾ, ਇਹ ਨਮਕ ਇਹਦੇ ਵਿੱਚ ਘੱਟ ਹੁੰਦਾ ਆ, ਕਿਉਂਕਿ ਇਹ ਦੂਸਰਾ ਜਿਹੜਾ ਚਿੱਟਾ ਨਮਕ ਹੁੰਦਾ, ਉਹਦੇ ਵਿੱਚ ਨਮਕ ਜ਼ਿਆਦਾ ਹੁੰਦਾ ਲੂਣ ਕਾ, ਇਹਦੇ ਵਿੱਚ ਲੂਣ ਘੱਟ ਕਾ ਹੁੰਦਾ ਸਵਾਦ। ਇਹ ਸਿਹਤ ਲਈ ਉੱਦਾਂ ਖਾਣਾ ਵਧੀਆ ਹੈ। ਧਨੀਆ ਦੇਖੋ ਕਿੱਡਾ ਕਿੱਡਾ ਹੋ ਗਿਆ। ਦੇਸੀ ਘੇ ਦਾ ਡੱਬਾ ਲੈ ਆਓ ਬਈ।
ਬਾਟੀ ਵੀ।
ਪਾਈਆ ਪਾਈਆ ਘੇ ਪਾ ਕੇ ਖਾਣਾ ਅੱਜ।
ਪਲੇਟ ਵੀ, ਸਾਰਾ ਕੁਝ ਹੋਇਆ।
ਪਾਈਆ ਘੇ ਖਾ ਕੇ ਆਣਾ, ਪਾਈਆ ਘੇ ਖਾਣਾ ਅੱਜ ਪੂਰਾ।
ਇਹਨਾਂ ਤੋਂ ਪਹਿਲਾਂ ਖਾਵਾਂ ਜੀ ਭੁੱਖੇ।
ਹਾਂ, ਸਾਨੂੰ ਭੁੱਖਿਆਂ ਨੂੰ, <laughs> ਸਾਨੂੰ ਭੁੱਖਿਆਂ ਨੂੰ ਰੋਟੀ ਖਿਲਾਓ ਪਹਿਲਾਂ। ਓਹੋ।
ਜ਼ਿਆਦਾ ਰੌਲੀ ਪਾਉਂਦੇ ਭੁੱਖੇ।
ਭਾਜੀ ਨੇ ਜ਼ਿਆਦਾ ਰੌਲਾ ਪਾਇਆ। ਇਹ ਕਾਵਾਂ ਨੂੰ ਪਾਉਣੀ? ਹਾਂ। ਉੱਧਰ ਪਾਉਣੀ, ਇੱਥੇ ਪਾਣੀ? ਲਿਆਓ ਪਾ ਕੇ। ਲਓ ਜੀ, ਪਹਿਲਾਂ ਕਾਵਾਂ ਨੂੰ ਰੋਟੀ ਪਾ ਦਈਏ। ਇੱਧਰ ਬੈਕ ਸਾਈਡ ਤੇ ਬਣਾਇਆ ਆ ਤੇ ਪੰਛੀ ਪੁੰਛੀ ਜਿੱਦਾਂ ਆਉਂਦੇ ਸਾਰੇ ਇੱਥੋਂ ਖਾ ਲੈਂਦੇ ਆ। ਪਾਣੀ ਵੀ ਰੱਖਿਆ ਆ ਤੇ ਚੋਗਾ ਵੀ ਇੱਥੇ ਰੱਖਦੇ ਰਹੀਦਾ। ਉਹ ਦੇਖੋ, ਇੱਥੇ ਪਾਣੀ ਰੱਖਿਆ ਆ ਤੇ ਇੱਥੇ ਆਪਾਂ ਰੋਟੀ ਰੱਖ ਦੇਣੀ ਆ। ਇਹਨਾਂ ਨੇ ਹੁਣ ਆਉਣਾ ਆ ਪੰਛੀਆਂ ਨੇ ਤੇ ਖਾ ਜਾਣਾ ਆ। ਤੇ ਧੁੰਦ ਹੁਣ ਐ ਨਾ ਖਤਮ ਹੋ ਗਈ ਆ। ਸਵੇਰੇ ਜਦੋਂ ਗਏ ਬਹੁਤ ਧੁੰਦ ਸੀ, ਹੁਣ ਧੁੱਪ ਚੜ੍ਹਨ ਲੱਗੀ ਬਈ। ਉਹ ਮਾਰਦਾ ਝਾਤੀ ਜਿਹੀ ਸੂਰਜ ਤੇ ਪੱਧਰਾ ਹੋ ਗਿਆ ਹੁਣ। ਮੈਂ ਤੇਲ ਲਾ ਲਿਆ ਸੀ ਇਹਨੂੰ, ਕਿੱਦਾਂ ਦਾ ਹੋ ਗਿਆ ਸਿਰ। ਸਰ ਉਹ ਲਾਣੇ ਨਾਰੀਅਲ ਦੇ ਤੇਲ, ਲੱਗਦਾ ਵਾਲ ਜੰਮ ਗਏ ਨਾਰੀਅਲ ਦੇ ਤੇਲ ਨਾਲ। ਮਹਿਕ ਬਹੁਤ ਵਧੀਆ ਆਉਂਦਾ ਨਾਰੀਅਲ ਦੇ ਤੇਲ ਦਾ। ਲਓ ਜੀ, ਮਾਤਾ ਨੇ ਤਵਾ ਲਿਆ ਰੱਖ ਤੇ ਰੋਟੀ ਪਹਿਲਾਂ ਸਾਡੇ ਲਈ ਬਣਦੀ ਪਈ ਕਣਕ ਦੀ। ਆਹ ਚਕਲਾ ਵਧੀਆ ਇਦਾਂ ਦਾ, ਹਾਂ, ਇਹ ਤੋਂ ਵੱਡਾ ਹੋਵੇ, ਵੱਡਾ ਲੈ ਕੇ ਜਾਵੇ ਬਾਹਰ, ਪਰ ਪੱਥਰ ਬਾਹਰ ਹੈਗਾ ਹੀ ਆ, ਲਾ ਹੀ ਸਕਦਾ। ਆਹ ਸਾਈਡ ਤੇ ਮੰਮਾ ਕਾਹਤੋਂ ਬਣਿਆ ਉਹਦੇ? ਹੁੱਕ ਜਿਹੀ ਕਾਹਤੋਂ ਬਣੀ ਉਹ?
ਇਹ ਉਹ
ਬੇਲਣਾ ਰੱਖਣ ਨੂੰ? ਅੱਛਾ, ਸਕੀਮ ਵਧੀਆ ਲਾਈ ਹੈ ਬੰਦਿਆਂ ਨੇ। ਚਲੋ। ਹਾਂ, ਚਲੋ।
ਹੁਣ ਇਹੀ ਚੱਲ ਪਏ ਚਕਲੇ, ਹੁਣ ਦੂਜੇ ਤਾਂ ਚੱਲਦੇ ਨਹੀਂ। ਬੀਬੀਆਂ ਤਾਂ ਹੁੰਦੀਆਂ ਨਹੀਂ ਹੁਣ ਤਾਂ।
ਆਹੋ। ਆਟਾ ਪਤਲਾ ਹੈ। ਹੈਂ?
ਮੈਂ ਨਾਰੀਅਲ ਬਣਾਉਂਦੀ ਆ ਇਹ।
ਹਾਂ।
ਨਹੀਂ, ਇੰਨਾ ਵੀ ਨਹੀਂ ਨਾਰੀਅਲ ਪਾਉਣ ਵਾਲਾ।
ਚਲ। ਲਓ ਜੀ, ਪਹਿਲਾਂ ਆਈ ਮੇਰੀ ਵਾਰੀ ਰੋਟੀ ਖਾਣ ਦੀ। ਤੇ ਆਹ ਦੇਖੋ ਡੱਬਾ ਘੇ ਦਾ ਸਾਰਾ ਖਤਮ ਕਰ ਦੇਣਾ ਆਪਾਂ ਅੱਜ।
ਟੱਟੀਆਂ ਵੀ ਨਾ ਲਵਾ।
ਟੱਟੀਆਂ ਨਵੀਆਂ ਟੱਟੀਆਂ ਲਵਾ ਲਈਆਂ।
ਸਾਰਾ ਖਾ ਕੇ।
ਇੰਨਾ ਕੁ ਤਾਂ ਪਾਉਣਾ ਹੀ ਆ।
ਹਾਂ, ਨਹੀਂ, ਨਹੀਂ ਜ਼ਿਆਦਾ।
ਇੰਨਾ ਕੁ ਜ਼ਿਆਦਾ ਘੱਟ ਆ, ਤੁਸੀਂ ਦੱਸੋ। ਸਾਰੇ ਜਣੇ ਦੱਸੋ, ਇੰਨਾ ਖਾ ਲਈ। ਕਿਹਦੀ ਕਿਹਦੀ ਸਿਹਤ ਇੰਨਾ ਕੁ ਝੱਲ ਸਕਦੀ ਸਾਡਾ?
ਏਦਾਂ ਕਰ, ਡੱਬੇ 'ਚ ਸਾਗ ਪਾ ਲਾ।
ਡੱਬੇ 'ਚ ਸਾਗ ਪਾ ਲਾ ਚਮਚੇ ਇੱਕ।
ਨਹੀਂ ਨਹੀਂ, ਮਜ਼ਾ ਇਦਾਂ, ਇੰਨਾ ਕੁ ਤਾਂ ਪਾ ਲੈਂਦੇ ਆ।
ਉਹਨੇ ਮੁੜ ਕੇ ਜਾਵੇ ਤਾਂ ਏਦਾਂ ਜਾਵੇ, ਰਹਿ
ਮੂੰਦਾ ਉਹ ਤੋਂ ਰੋਣਾ, ਜ਼ਿਆਦਾ ਪਾ ਲਿਆ ਤਾਂ।
ਮੋਟਾ ਹੋ ਕੇ ਜਾਵੇ।
ਨਹੀਂ, ਇੰਨਾ ਕੁ ਤਾਂ ਚੱਲਦਾ, ਇੰਨਾ ਕੁ ਚੱਲੂਗਾ, ਇੰਨਾ ਕੁ ਤਾਂ ਢਿੱਡ ਚੱਲ ਜਾਊਗਾ। ਇਹ ਲੱਗਦਾ ਹੀ ਆ ਦੇਖਣ ਨੂੰ, ਇਹ ਹੈਗਾ ਉਦਾਂ ਹੀ ਆ। ਇਹ ਕਿਹੜਾ ਉਹ ਆ ਪੁਰਾਣੇ ਸਮੇਂ ਵਾਲਾ?
ਇੱਥੇ ਕਿਤੇ ਬੈਠਾ? ਆਪਾਂ ਇੱਥੇ ਸਾਰੇ ਰੋਟੀ ਖਾ ਲਾਂਗੇ, ਪੀੜ੍ਹੀਆਂ ਇੱਥੇ ਰੱਖ ਲਾ।
ਦੇਸੀ ਘਿਓ ਪੈ ਕੇ ਇਹ ਚ ਪਾਓ ਮੱਖਣ, ਆਹ ਮੱਖਣ ਨੂੰ ਸਾਗ।
ਹਜੇ ਮੱਖਣ ਦੀ ਬਾਕੀ।
ਲਓ ਜੀ, ਹੁਣ ਆਪਾਂ ਪਾਉਣ ਲੱਗੇ ਆਂ ਬਈ ਸਾਗ।
ਤੇ ਜਿੱਦਾਂ ਸਾਗ ਦੇਖਿਆ ਨਹੀਂ ਹੁੰਦਾ।
ਮਾੜੀਆਂ ਮਾੜੀਆਂ ਨੀਤਾਂ ਜਿਹੜੀਆਂ ਬਾਹਰੋਂ ਆਈਆਂ।
ਨੀਤਾਂ ਉਹ ਮਾੜੀਆਂ ਬਾਹਰਲੇ ਬੰਦੇ ਦੀਆਂ। ਆਹੋ, ਫੜਾਓ ਇੱਧਰ ਖਾਈਏ। ਪਤਾ ਨਹੀਂ ਕੀ ਹੈ, ਅੱਗੇ ਵੀ ਸਾਗ ਖਾਈਦਾ ਹੀ ਆ, ਪਤਾ ਨਹੀਂ ਮੰਮੀ ਨੇ ਬਣਾਇਆ ਕਰਕੇ ਤਾਂ ਚਾਅ ਚੜ੍ਹੀ ਜਾਂਦਾ ਬਾਹਰ।
ਆਹ ਦੇਣੀ ਆ ਰੋਟੀ ਰੱਖੀ।
ਨਹੀਂ, ਇਹਨਾਂ ਨੂੰ ਦਿੰਦੀ ਆ, ਫਿਰ ਆਪਣੇ ਕੋਲ ਨਹੀਂ ਪਾਣੀ।
ਰੜਦੀ ਰੜਦੀ ਖਾਣੀ ਵੀ ਆਪਾਂ, ਦੇਖੋ।
ਇਹਨੂੰ ਆਹ ਦੇਣੀ ਆ।
ਨਾ ਲੈ ਵੀ, ਹੁਣ ਆਪਣੇ ਲਈ ਪ੍ਰਸ਼ਾਦਾ ਤਿਆਰ ਹੋ ਰਿਹਾ ਸਪੈਸ਼ਲ, ਗਰਮੋ ਗਰਮ। ਇੱਦਾਂ ਹੀ ਆਪਾਂ ਚੱਕ ਲੈਣਾ, ਦੇਖੀਂ ਨਾਲ ਲੱਗਦਾ ਈ। ਦੋ ਬੁਰਕੀਆਂ ਕਰਨੀਆਂ ਇਹਦੀਆਂ ਮੈਂ। ਚਲੋ, ਲਿਓ ਜੀ, ਲੋ ਜੀ, ਮਿਹਰਬਾਨੀ। ਲੋ ਜੀ, ਆਪਣੀ ਥਾਲੀ ਹੋ ਗਈ ਤਿਆਰ। ਲੋ ਜੀ, ਤੁਸੀਂ ਵੀ ਖਾਓ ਸਾਗ। ਆਹਾ ਹਾ, ਘੇ ਦੇਖੋ ਕਿੱਦਾਂ ਨਿਚੜਦਾ ਥੱਲੇ। ਆਹਾ ਹਾ, ਨਜ਼ਾਰੇ। ਮੰਮੀ ਨੇ ਸਾਗ ਐਨ ਇੱਕ ਨੰਬਰ ਬਣਾਇਆ, ਸਿਰਾ। ਪਹਿਲਾ ਸਾਗ ਖਾਧਾ ਏ, ਬਹੁਤ ਸਵਾਦ ਹੈ, ਬਹੁਤ ਜ਼ਿਆਦਾ ਸਿਰਾ। ਗਾਡਰ, ਬਜਰੀ, ਰੇਤਾ ਸਭ ਤੋਂ ਉੱਪਰ।
ਬੰਬ ਧਮਾਕਾ।